ਘਰੇ ਕਿਉਂ ਬਾਈ?
ਇਹ ਸੂਏ ਯਾਰ 11 ਸੂਏ ਹੋ ਗਈ ਇਹ।
11 ਸੂਏ ਬੱਕਰੀ ਹੋ ਗਈ ਹੈ।
ਹਾਂ, 11 ਸੂਏ ਹੋ ਗਈ। ਇਹ ਕਰਮਾਂ ਵਾਲੀ ਨੇ ਬਹੁਤ ਰੰਗ ਲਾਏ ਵੇ ਨੇ।
ਅੱਛਾ।
ਐ ਬਹੁਤ ਪੱਠਾਂ ਪੁੱਠਾਂ ਇਹਦੀਆਂ ਉੱਥੇ ਮਾਲ 'ਚ।
ਹੁਣ ਇਹ ਨਾਲ ਨਹੀਂ ਜਾਂਦੀ, ਘਰੇ ਹੁੰਦੀ ਹੈ।
ਨਾਲ ਨਹੀਂ ਆਂਦੀ ਇਹਦੇ ਨਾਲ। ਆਹ Valaiti TV ਐਂ ਜਿਵੇਂ ਪੈਰ ਮੁੜ ਗਏ ਬੱਕਰੀ ਦੇ, ਖਾਂਦੀ ਪੀਂਦੀ ਖੁੱਲੀ ਆ।
ਅੱਛਾ, ਪੈਰ ਮੁੜ ਗਏ। 11 ਸੂਏ ਹੋ ਗਏ ਹੈ।
ਹੁਣ ਦੁਬਾਰੇ ਇਹ ਅਸੀਂ ਕ੍ਰਾਸ ਕਰਾਤੀ ਹੁਣ।
ਕਿੰਨਵੇਂ ਸੂਏ ਆ ਇਹ?
ਇੱਕ ਇਹ 11ਵਾਂ ਸੂਆ ਯਾਰ ਹੁਣ ਸੂਪੀ ਮੰਨ ਲਾ, ਦੁਬਾਰੇ ਕ੍ਰਾਸ ਕਰਾਤੀ 12ਵੇਂ ਵਾਸਤੇ।
ਕ੍ਰਾਸ ਕਰਾਈ ਹੋਈ ਆ ਹੁਣ? ਅੱਛਾ।
ਘਰੇ ਇਹ ਬਿਲਕੁਲ ਉਹ ਢੋਲ ਕੋਲੇ ਦਾਣੇ ਪਏ ਆ ਨੇ, ਖੁੱਲੇ ਖਾਣੇ ਆ, ਉੱਥੇ ਜਾ ਕੇ ਪਾਣੀ ਧਾਣੀ ਸਾਰਾ ਕੁਝ ਖੁੱਲ ਹੈ।
ਬੱਚੇ ਕਿਵੇਂ ਆਉਂਦੇ ਇਹਦੇ? ਬੱਚੇ?
ਬੱਚੇ ਪੂਰਾ ਟੌਪ ਹੀ ਆ, ਉਹ ਬੱਚਾ ਇਸੇ ਦਾ ਹੀ ਆ, ਕੱਢ ਕੇ ਦਿਖਾਉਣੇ ਆਪਾਂ।
ਅੱਛਾ, ਉਹ ਇਹਦਾ ਉਹ ਕੱਢ ਲਾ ਲੈ।
ਹਾਂ, ਉਹ
ਲਓ ਵੀ 11ਵੇਂ ਸੂਏ ਬੱਕਰੀ ਆ ਬਈ ਇਹਨਾਂ ਦੀ। ਇਹਦੀ ਹਾਈਟ ਕਿੰਨੀ ਸੀ ਬਾਈ?
ਇਹਦੀ ਯਾਰ ਹਾਈਟ 40 ਦਾ ਹੋਊਗੀ, ਹੁਣ ਤਾਂ ਮੁੜੀ ਮੜੀ ਆ ਨਾ, 40 ਤੋਂ ਬਾਹਰ ਹੀ ਹੋਊਗੀ।
ਹਾਂ, ਪਹਿਲਾਂ ਕਿੰਨੀ ਸੀ ਜਦੋਂ ਲਿਆਂਦੀ ਸੀ?
ਕਿਉਂ ਬਹੁਤ ਵੱਡੀ ਬੱਕਰੀ ਸੀ, ਜਵਾਨੀ ਵੇਲੇ ਦੱਸਦੀ ਸੀ ਬੱਕਰੀ ਵੀ। ਹਾਂ,
ਕਿੰਨੀ ਹਾਈਟ ਸੀ ਉਦੋਂ?
ਉਦੋਂ ਯਾਰ ਫੀਤਾ ਦਾ ਆਪਾਂ ਕਿਤੇ ਲਾਇਆ ਨਹੀਂ ਦੇਖਣਾ, ਉਹ 40 ਤੋਂ ਤਾਂ ਬਾਸ ਪਲੱਸ ਹੋਊਗੀ।
ਇਹ ਆ ਬੱਕਰਾ ਹੈ, ਇਹਦਾ ਪੁੱਤ ਹੈ ਬੱਕਰੀ ਦਾ।
ਹਾਂ, ਆ ਇਹਦਾ ਪੁੱਤ ਆ।
ਠੀਕ ਹੈ, ਇਹ ਫੜਨਾ ਹੈ ਔਖਾ।